ਹਰਦਤ ਹੋਈ ਸੀਗੀ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ ਜਿਹਦੇ ਵਿੱਚ ਇੱਕ ਆਟੋ ਤੇ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਇੱਕ ਵਿਅਕਤੀ ਤੋਂ 1 ਲੱਖ ਰੁਪਇਆ ਜਿਹੜਾ ਹੈਗਾ ਉਹਦਾ ਖੋਲਿਆ ਸੀਗਾ ਤੇ ਉਹ ਸਾਡੇ ਕੋਲ ਜਦੋਂ ਕੰਪਲੀਟ ਆਈ ਤਾਂ ਅਸੀਂ ਇਮੀਡੀਏਟਲੀ ਉਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਸੀਗੀ 82/25 ਜਿਹੜੀ ਐਫ ਆਈ ਆਰ ਡਿਵੀਜ਼ਨ ਨੰਬਰ 4 ਉਹ ਰਜਿਸਟਰ ਹੈ ਉਸ ਤੋਂ ਬਾਅਦ ਐਸ ਐਚ ਓ 4 ਤੇ ਉਹਨਾਂ ਦੀ ਟੀਮ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਤਾਂ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਤਾਂ ਅਸੀਂ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਰਵੀ ਕੁਮਾਰ ਜਿਹੜਾ ਕਿ ਸਲੇਮਟਾਬਰੀ ਦਾ ਰਹਿਣ ਵਾਲਾ ਇੱਕ ਉਪਕਾਰ ਸਿੰਘ ਇਹ ਵੀ ਸਲੇਮਟਾਬਰੀ ਦਾ ਤੇ ਇੱਕ ਅਸ਼ੋਕ ਕੁਮਾਰ ਜਿਹੜਾ ਕਿ ਖੰਨੇ ਦਾ ਪਿੱਛੇ ਰਹਿਣ ਵਾਲਾ ਹੈਗਾ ਤੇ ਇਹਦੇ ਵਿੱਚ ਜਿਹੜਾ ਉਪਕਾਰ ਸਿੰਘ ਇਹਨਾਂ ਦੋਸ਼ੀ ਹੈਗਾ ਉਹ ਆਟੋ ਨੂੰ ਚਲਾ ਰਿਹਾ ਸੀਗਾ ਤੇ ਰਵੀ ਤੇ ਅਸ਼ੋਕ ਨੇ ਜਿਹੜੇ ਦੋ ਦੋਸ਼ੀ ਇਹਨਾਂ ਨੇ ਜਿਹੜੇ 1 ਲੱਖ ਰੁਪਏ ਖੋਹ ਕੀਤੇ ਸੀਗੇ ਤੇ ਅਸੀਂ ਜਿਹੜਾ 1 ਲੱਖ ਰੁਪਿਆ ਖੋਹ ਕੀਤਾ ਸੀਗਾ ਉਹਦੇ ਵਿੱਚੋਂ ਜਿਹੜਾ ਚੋਰੀ ਕੀਤਾ 43000 ਰੁਪਏ ਆ ਉਹ ਰਿਕਵਰ ਕਰ ਲਿਆ ਤੇ ਵਾਰਦਾਤ ਜਿਹੜੀ ਇਹਨਾਂ ਦੇ ਆਟੋ ਵਰਤੀ ਸੀਗੀ ਉਹ ਵੀ ਜਿਹੜੀ ਹੈ ਰਿਕਵਰ ਕਰ ਲਈ ਹੈ ਤੇ ਇਹਦੇ ਵਿੱਚ ਜਿਹੜੀ ਇਹ ਆਟੋ ਹੈਗੀ ਹੈ ਇਹ ਬੇਸਿਕਲੀ ਇਹਦੀ ਓਨਰ ਕੋਈ ਸੁਨੀਤਾ ਰਾਣੀ ਕਰਕੇ ਲੇਡੀ ਹੈ ਜਿਹੜੀ ਜਿਹਨਾਂ ਨੇ ਇਹ ਆਟੋ ਜਿਹੜਾ ਰਵੀ ਕੁਮਾਰ ਦੋਸ਼ੀ ਹੈ ਉਹਨੂੰ ਰੈਂਟ ਤੇ ਦਿੱਤੀ ਹੋਈ ਸੀਗੀ ਉਹ ਡੇਲੀ ਉਹਨੂੰ 1000 ਰੁਪਏ ਦੇ ਰੈਂਟ ਤੇ ਦਿੰਦੀ ਸੀਗੀ ਤੋਂ ਉਸ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਵੀ ਕਰਾਈ ਹੈ ਆਟੋ ਦੀ ਰਿਕਵਰੀ ਕਰਾਈ ਹੈ ਤੇ ਪੈਸਿਆਂ ਦੀ ਰਿਕਵਰੀ ਕਰਾਈ ਹੈ। ਕੁਝ ਪੈਸੇ ਜਿਹੜੇ ਨੇ ਇਹਨਾਂ ਨੇ ਕਿਸ ਖਰਚਤੇ ਨੇ, ਬਾਕੀ ਪੈਸੇ ਜਿਹੜੇ ਨੇ ਤੇ ਕੁਝ ਇਹਨਾਂ ਦੀ ਜਿਵੇਂ ਦੇਣਦਾਰੀਆਂ ਸੀ ਕਿਸ ਤੋਂ ਉਧਾਰ ਲਿੱਤੇ ਹੋਏ ਸੀਗੇ, ਉਹ ਪੈਸੇ ਇਹਨਾਂ ਤੇ ਇਹਨਾਂ ਨੇ ਹੋਰ ਖਰਚ ਕਰਤੇ। ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਜਿਹੜਾ ਪੈਸੇ ਹੈਗੇ ਨੇ ਉਹ ਰਿਕਵਰ ਕਰਾਈਏ ਤੇ ਹੋਰ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾ ਤਾਂ ਨਹੀਂ ਕੀਤੀਆਂ ਹੈਗੀਆਂ। ਤੇ ਇੱਕ ਗ੍ਰਫਤਾਰੀ ਵਾਸਤੇ ਦੇਰੀ ਕਿਉਂ ਹੋਈ ਸੀ? ਗ੍ਰਫਤਾਰੀ ਜਿਹੜੀ ਹੈਗੀ ਇੱਕ ਦੋਸ਼ੀ ਦੀ 19 ਤਰੀਕ ਦੀ ਹੋਈ ਹੈ ਬਾਕੀਆਂ ਦੀ 25 ਨੂੰ ਹੋਈ ਹੋਈ ਹੈ ਆਪਣੇ ਘਰਾਂ ਚੋਂ ਭੱਜੇ ਹੋਏ ਸੀਗੇ ਲੇਕਿਨ ਜਿਹੜੀ ਹੈ ਅਸੀਂ ਆਪਣੀਆਂ ਟੀਮਸ ਲਾਈਆਂ ਸਾਰੀ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ ਉਸ ਤੋਂ ਬਾਅਦ 25 ਤਰੀਕ ਨੂੰ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ ਕਿੰਨੀ ਅਮਾਉਂਟ ਇਹਨਾਂ ਕੋਲੋਂ ਰਿਕਵਰ ਹੋਈ ਹੈ ਟੋਟਲ ਜਿਹੜੀ ਹੈ 43000 ਰੁਪਏ ਜਿਹੜਾ ਅਸੀਂ ਉਹ ਰਿਕਵਰ ਕਰ ਲਿਆ ਤਾਂ ਇਹ ਬਾਕੀ ਦੀ ਅਮਾਉਂਟ ਦੱਸੋ ਬਾਕੀ ਇਹਨਾਂ ਨੇ ਦੱਸਿਆ ਜੀ ਜਿਹੜਾ ਅਸੀਂ ਖਰਚ ਕਰ ਲਿਆ ਕੁਝ ਦੇਣਦਾਰੀਆਂ ਸੀਗੀਆਂ ਇਹਨਾਂ ਦੀਆਂ ਉਹ ਦੇਤੀਆਂ ਨੇ ਹੁਣ ਅਸੀਂ ਬਾਕੀ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਵੀ ਜਿਹੜਾ ਰਿਕਵਰ ਕਰੀਏ ਸੋ ਦੋ ਬੰਦੇ ਸਲੇਮਡ ਆਵਰੀ ਦਾ ਇੱਕ ਖੰਡਾ ਤਿੰਨ ਆਪਸ ਕਨੈਕਸ਼ਨ ਕੀਏ ਆਪਸ ਤਿੰਨੋ ਦੋਸਤ ਨੇ ਜੀ ਇੱਕ ਦੂਜੇ ਥਰੂ ਜਾਣਦੇ ਨੇਗੇ ਤੇ ਫਿਰ ਇਕੱਠੇ ਹੋ ਕੇ ਇਹਨਾਂ ਨੇ ਬਿਲਕੁਲ ਕਿਸੇ ਕੇਸ ਨਹੀਂ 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 ਕੋਈ ਕੋਈ ਕੇਸ ਦੋਸਤ ਨਹੀਂ ਆਗੇ ਵੈਸੇ ਦੋਸਤ ਕੋਈ ਨਸ਼ਾ ਕਰਨੀ ਕਰਦੇ ਸੀ ਉਹ ਸਾਰਾ ਜੀ ਉਹਨੂੰ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਅੱਗੇ ਉਹ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ ਕੋਈ ਨਸ਼ਾ ਇਨਵੈਸਟੀਗੇਸ਼ਨ ਦਾ ਮਾਮਲਾ ਹੈ ਫਿਰ ਇਹਨਾਂ ਨੇ ਲੁੱਟ ਕੀਤੀ ਕਿਉਂ ਇਹਨਾਂ ਦੀ ਮਨਸ਼ਾ ਕਿਸੇ ਨੂੰ ਲੁੱਟ ਕਰਨ ਦੀ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਜੀ ਹੁ ਨਸੀਬ ਇਹਨਾਂ ਦਾ ਰਿਮਾਂਡ ਲੈ ਕੇ ਉਹ ਸਾਰਾ ਕੀ ਕਿੱਥੇ ਕਿਸ ਪਰਪਸ ਲਈ ਹੈ ਕਿ ਹਲੇ ਇਹਨਾਂ ਦਾ ਵਰਜਨ ਹੈ ਕਿ ਖਰਚੇ ਨੇ ਕਿ ਪੈਸੇ ਕਿਹਨੂੰ ਦਿੱਤੇ ਨੇ ਕਿ ਉਹਨੂੰ ਉਧਾਰ ਲਿੱਤੇ ਸੀਗੇ ਤਾਂ ਉਹਨੂੰ ਕਿਸ ਪਰਪਸ ਲਈ ਲਿੱਤੇ ਸੀਗੇ ਉਹ ਕੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਾਂਗੇ ਸਾਰੀ ਪਹਿਲੀ ਵਾਰੀ ਫਰਜ਼ਾਨ ਜੀ ਪਹਿਲੀ ਵੇਲੇ ਕੇਸ ਉਹ ਹੁਣ ਅਸੀਂ ਰਿਮਾਂਡ ਲੈ ਕੇ ਜੀ ਸਾਰਾ ਵੈਰੀਫਾਈ ਕਰਾਂਗੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹਨਾਂ ਨੇ ਹੋਰ ਕਿੱਥੇ ਕਿੱਥੇ ਵਾਰ ਦੱਤਾ ਕੀਤੀਆਂ